ਅੰਮ੍ਰਿਤਸਰ ਦੀ ਨਹਿਰ ਆ ਜੀ, ਤਾਰਾਂ ਵਾਲਾ ਪੁਲ, ਇੱਥੋਂ ਪਵਿੱਤਰ ਸਰੋਵਰਾਂ ਨੂੰ ਜਲ ਜਾਂਦਾ। ਸਾਰੇ ਰੁੱਖ ਵੇਖੋ ਵੱਢ ਕੇ ਸੁੱਟ ਤੇ ਸਾਰੇ ਆਲੇ ਦੁਆਲੇ ਜਿੰਨੇ ਵੀ ਆ। ਆਹ ਰੁੱਖ ਪਾਲਣ ਨੂੰ ਕਿੰਨਾ ਟਾਈਮ ਲੱਗਦਾ, ਹੱਦ ਹੀ ਕਰਤੀ ਆ। ਮਤਲਬ ਇਹ ਕਿਸ ਤਰੀਕੇ ਦੇ ਨਾਲ ਆ, ਕਿੱਡੇ ਕਿੱਡੇ ਆਹ ਰੁੱਖ ਆ ਜਿਹੜੇ ਵੱਢ ਕੇ ਸੁੱਟ ਤੇ ਆ। ਇਹ ਵੱਡੇ ਵੱਡੇ ਰੁੱਖ ਸਾਰੇ ਆ, ਆਹ ਵੇਖੋ, ਸਾਰੇ ਵੱਢ ਕੇ ਸੁੱਟ ਤੇ ਆ ਔਰ ਡੰਡ ਲਾ ਤੀ ਆ। ਵੇਖੋ ਰੁੱਖ ਕਿੱਡੇ ਕਿੱਡੇ ਵੱਢੇ ਇਹਨਾਂ ਨੇ। ਇਹਨਾਂ ਨੂੰ ਕੋਈ ਪੁੱਛਣ ਵਾਲਾ ਨਹੀਂ, ਕੋਈ ਗਿੱਛਣ ਵਾਲਾ ਨਹੀਂ। ਮਤਲਬ ਕਿਸੇ ਦੇ ਘਰ ਅਗਾੜੀ ਕਿਤੇ ਜਾਂ ਕਿਸੇ ਕੰਮਕਾਰ ਤੇ ਕਿਤੇ ਇੱਕ ਵੀ ਬੂਟਾ ਹੋਵੇ ਕੋਈ ਪੁੱਟ ਦੇ ਤੇ ਉਹਦੇ ਤੇ ਪਰਚੇ ਦਰਜ, ਤੇ ਇਹਨਾਂ ਤੇ ਕੌਣ ਪਰਚੇ ਦਰਜ ਕਰੂ? ਆਹ ਵੇਖੋ, ਸ਼ਰੇਆਮ ਕਾਨੂੰਨ ਦੀਆਂ ਧੱਜੀਆਂ ਉਡਾਈਆਂ ਜਾਣ ਡੀਆਂ। ਆਹ ਵੇਖੋ, ਆਹ ਕਿੱਡੇ ਕਿੱਡੇ ਰੁੱਖ ਆ, ਆਹ ਸਾਰੇ ਰੁੱਖ ਵੱਢ ਤੇ ਇਹਨਾਂ ਨੇ। ਆਹ ਵੇਖੋ, ਆਹ ਕਿੱਡੇ ਕਿੱਡੇ ਰੁੱਖ ਆ। ਜੇ ਕਾਰਪੋਰੇਸ਼ਨ ਵਾਲਿਆਂ ਨੂੰ ਪੁੱਛਿਆ, ਉਹ ਕਹਿੰਦੇ ਨਹਿਰੀ ਵਿਭਾਗ ਵਾਲਿਆਂ ਨੂੰ ਪੁੱਛੋ। ਨਹਿਰੀ ਵਿਭਾਗ ਵਾਲਿਆਂ ਨੂੰ ਪੁੱਛਿਆ ਤੇ ਉਹ ਕਹਿੰਦੇ ਜੀ ਜਾ ਕੇ ਜੰਗਲਾਤ ਵਾਲਿਆਂ ਨੂੰ ਪੁੱਛੋ ਵੀ ਜਿਹੜੇ ਰੁੱਖ ਵੱਢਣ ਡਏ ਆ। ਸੋ ਆਹ ਕੰਮ ਆ ਇਹਨਾਂ ਲੋਕਾਂ ਦੇ। ਅਸੀਂ ਇੱਥੇ ਰੁੱਖ ਲਾਉਣ ਤੇ ਲੱਗੇ ਆ ਤੇ ਇਹ ਲੋਕ ਜਿਹੜੇ ਆ, ਆਹ ਵੇਖੋ ਕਿੱਡੇ ਕਿੱਡੇ ਰੁੱਖ ਜਿਹੜੇ ਆ ਇਹਨਾਂ ਲੋਕਾਂ ਵੱਢ ਤੇ ਬੇਸ਼ਰਮਾਂ ਨੇ। ਇਹਨਾਂ ਨੂੰ ਸ਼ਰਮ ਨਹੀਂ ਆਉਂਦੀ? ਹੱਦ ਹੁੰਦੀ ਕਿਸੇ ਚੀਜ਼ ਦੀ ਵੀ ਕਿੱਥੋਂ ਤੱਕ ਜਾਇਜ਼ ਆ ਵਾਤਾਵਰਨ ਨਾਲ ਖਿਲਵਾੜ ਕਰਨਾ। ਸਾਰੇ ਰੁੱਖ ਵੇਖੋ ਕਿੱਡੇ ਕਿੱਡੇ ਜਿਹੜੇ ਟਾਹਣੇ ਆ, ਆਹ ਕਿੱਡੇ ਕਿੱਡੇ ਬੂਟੇ ਆ ਜਿਹੜੇ ਵੱਢ ਕੇ ਇਹਨਾਂ ਨੇ ਸੁੱਟ ਤੇ ਆ। ਔਰ ਬਹੁਤ ਦੁੱਖ ਦੀ ਗੱਲ ਆ ਕਿ ਇਹਨਾਂ ਨੂੰ ਕੋਈ ਪੁੱਛਣ ਵਾਲਾ ਹੀ ਨਹੀਂ ਹੈਗਾ। ਵੇਖੋ, ਆਹ ਰੁੱਖ ਵੇਖੋ, ਇਹ ਸਾਰੇ ਦੇ ਸਾਰੇ ਰੁੱਖ ਜਿਹੜੇ ਆ, ਆਹ ਵੱਢ ਦਿੱਤੇ ਗਏ ਆ। ਆਹ ਹੰਸਲੀ ਆ ਜਿੱਥੇ ਦਰਬਾਰ ਸਾਹਿਬ ਨੂੰ ਜਲ ਜਾਂਦਾ, ਆਹ ਸਾਰੇ ਰੁੱਖ ਵੱਢ ਤੇ ਜੇ। ਤੇ ਵਾਤਾਵਰਨ ਨੂੰ ਕਹਿੰਦੇ ਜੀ ਬਚਾ ਲਓ ਜੇ, ਵਾਤਾਵਰਨ ਦਿਨ ਮਨਾ ਲਓ। ਆਹ ਵਾਤਾਵਰਨ ਦਿਨ ਮਨਾਉਣ ਡਏ ਜੇ। ਇਹ ਕੰਮ ਸਾਰੇ ਆਹ ਵੇਖੋ ਕਿਸ ਤਰੀਕੇ ਦੇ ਨਾਲ। ਆਹ ਹੰਸਲੀ ਜੇ ਜਿੱਥੋਂ ਜਲ ਜਾਂਦਾ ਸਰੋਵਰਾਂ ਨੂੰ, ਔਰ ਆਹ ਸਾਰੇ ਜਿਹੜੇ ਵੱਢ ਤੇ ਆ ਇਹਨਾਂ ਨੇ, ਇਹਨਾਂ ਨੂੰ ਸ਼ਰਮ ਹੀ ਨਹੀਂ ਹੈਗੀ। ਇਹਨਾਂ ਰੁੱਖ ਕਿਸ ਤਰੀਕੇ ਦੇ ਨਾਲ ਕਿੱਥੋਂ ਤੱਕ ਵੱਢੇ ਆ, ਆਹ ਵੇਖੋ। ਦੂਜੇ ਬੰਨੇ ਨਹਿਰ ਦੇ ਸਾਰਾ ਹੀ ਕਲੀਨ ਕਰਤਾ। ਵੇਖੋ, ਦੂਰ ਦੂਰ ਤੱਕ ਸਾਰੇ ਰੁੱਖ ਵੱਢ ਤੇ ਇਹਨਾਂ ਨੇ। ਆਹ ਵੇਖੋ, ਰੁੱਖ ਵੱਢੇ ਜਾਣ ਡਏ। ਇਹ ਸਾਰੇ ਕਿੱਡੇ ਕਿੱਡੇ ਰੁੱਖ ਆ, ਕੋਈ ਇਹਨਾਂ ਨੂੰ ਪੁੱਛਣ ਵਾਲਾ ਨਹੀਂ ਆ। ਆਹ ਪਰਲੇ ਬੰਨੇ ਜੇਸੀਬੀਆਂ ਚੱਲਣ ਡੀਆਂ ਆ। ਹੁਣੇ ਜਿਹੜੇ ਵੱਢਣ ਡੇ ਖਿਸਕ ਕੇ ਵੇਖ ਕੇ। ਆਹ ਸਾਰੇ ਦੇ ਸਾਰੇ ਰੁੱਖ ਜਿਹੜੇ ਆ, ਆਹ ਵੇਖੋ, ਇਹਨਾਂ ਵੱਢ ਤੇ। ਤੇ ਆਹ ਮਹਿਕਮੇ ਦਾ ਦਫ਼ਤਰ ਆ। ਆਹ ਸਾਰੇ ਰੁੱਖ ਵੱਢ ਤੇ ਵੇਖੋ। ਇਹਨਾਂ ਨੂੰ ਬੰਦਾ ਪੁੱਛਣ ਵਾਲਾ ਹੋਵੇ ਵੀ ਲੋਕਾਂ ਦੇ ਲਾਏ ਰੁੱਖਾਂ ਤੇ ਤੁਸੀਂ ਨੰਬਰ ਲਾ ਦਿੰਦੇ ਜੇ ਲਿਆ ਕੇ, ਤੇ ਵੱਢਣ ਲੱਗਿਆਂ ਮਿੰਟ ਲਾਉਂਦੇ ਆ। ਵੇਖੋ, ਇਹ ਸਾਰੇ ਰੁੱਖ ਜਿਹੜੇ ਆ, ਇਹ ਵੱਢ ਦਿੱਤੇ ਗਏ ਆ।
ਇਹ ਵੀ ਰੁੱਖ ਵੱਢਤਾ ਵਾ। ਜੰਗਲਾਤ ਮਹਿਕਮੇ ਤੋਂ ਭਾਜੀ ਤੁਸੀਂ? ਆਹ ਸਾਰੇ ਰੁੱਖ ਵੱਢ ਦਿੱਤੇ ਗਏ ਇੱਧਰੋਂ। ਔਰ ਤੁਹਾਨੂੰ ਵਿਖਾ ਦਿੰਦਾ ਮੈਂ, ਅਗਾੜੀ ਜੰਗਲ ਵੱਢਿਆ ਜਾ ਰਿਹਾ। ਕਿੱਡੇ ਮਾੜੇ ਹਾਲਾਤ ਨੇ ਸਾਡੇ ਲੋਕਾਂ ਦੇ। ਤੁਸੀਂ ਵੇਖੋ, ਔਰ ਸਾਹਮਣੇ JCB ਚੱਲਣ ਡਈ ਆ ਔਰ ਧੜਾ ਧੜ ਜੰਗਲ ਵੱਢੇ ਜਾ ਰਹੇ ਆ। ਲੋਕੀ ਰੁੱਖ ਲਾਉਂਦੇ ਆ, ਇਹ ਰੁੱਖ ਵੱਢਣ ਡਏ ਆ। ਆਹ ਵੇਖੋ, ਇਹ ਵਾਤਾਵਰਨ ਨੂੰ ਖਤਮ ਕਰਨ ਦੇ ਲਈ ਕਿਸ ਹੱਦ ਤੱਕ ਜਾਣ ਡਿਆ। ਸਾਰੇ ਵੱਢਤੇ ਆ, ਆਹ ਸਾਰਾ ਰਾਹ ਪੱਧਰਾ ਕਰਤਾ। ਆਹ JCB ਲੱਗੀ ਆ। ਆਹ ਵੇਖੋ, ਮਤਲਬ ਕੁਦਰਤ ਦੇ ਨਾਲ ਖਿਲਵਾੜ। ਆਹ ਸਾਰੇ ਦੇ ਸਾਰੇ ਰੁੱਖ ਜਿਹੜੇ ਆ ਵੱਢ ਦਿੱਤੇ ਗਏ ਆ। ਆਹ ਵੇਖੋ, ਕਿੱਡੇ ਕਿੱਡੇ ਰੁੱਖ ਆ ਪਲੇ ਪਲਾਏ ਜਿਹੜੇ ਵੱਢੇ ਆ। ਇਹ ਸਾਰੇ ਦੇ ਸਾਰੇ ਜਿਹੜੇ ਆ, ਓ ਇੱਧਰ ਆਓ ਇੱਕ ਮਿੰਟ, ਗੱਲ ਸੁਣੋ। ਆਹ ਸਾਰੇ ਵੱਢਤੇ ਆ। ਕਿਹੜੇ ਮਹਿਕਮੇ ਤੋਂ ਜੇ ਤੁਸੀਂ? ਕਿਹੜੇ ਮਹਿਕਮੇ ਤੋਂ ਜੇ? ਬੁਲਾਓ ਫਿਰ ਮੁੰਸ਼ੀ ਨੂੰ। ਇਹਨੂੰ ਲਾਹੋ JCB ਤੋਂ। ਐਡੇ ਐਡੇ ਰੁੱਖ ਵੱਢ ਕੇ ਸੁੱਟ ਤੇ, ਤੁਹਾਨੂੰ ਪਤਾ ਨਹੀਂ ਕਿਸੇ ਨੇ? ਬੁਲਾਓ ਉਹਨੂੰ ਵੀ। ਇੱਧਰ ਆ ਯਾਰ, ਤੂੰ ਵੀ ਆ ਇੱਧਰ। ਆ ਵੇਖੋ ਕਿਸ ਹਿਸਾਬ ਦੇ ਨਾਲ ਸਾਰਾ ਜੰਗਲ ਇਹਨਾਂ ਖਤਮ ਕਰਤਾ। ਹੱਦ ਆ। ਆ ਕਿੱਡੇ ਕਿੱਡੇ ਰੁੱਖ ਜਿਹੜੇ ਆ, ਇਹ ਪਹਿਲਾਂ ਜਿਹੜੇ ਵੱਢ ਵੱਢ ਕੇ ਹੌਲੀ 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 ਇਹਨਾਂ ਨੇ ਇਸ ਤਰੀਕੇ ਦੇ ਨਾਲ ਆ ਹੁਣ ਨਵੇਂ ਤਾਜ਼ੇ ਰੁੱਖ ਜਿਹੜੇ ਵੱਢੇ ਆ। ਆ ਸਾਰੇ ਵੇਖੋ ਕਿੱਥੋਂ ਤੱਕ ਰੁੱਖ ਵੱਢੇ ਆ ਤੇ ਸਾਡੇ ਲੀਡਰ ਸੁੱਤੇ ਹੋਣੇ ਕੁੰਭਕਰਨ ਦੀ ਨੀਂਦ, ਉਹਨਾਂ ਨੂੰ ਪਤਾ ਹੀ ਨਹੀਂ ਹੋਣਾ ਵੀ ਇਹ ਕੀ ਬਣ ਡਿਆ ਇੱਥੇ। ਅੰਮ੍ਰਿਤਸਰ ਵਾਸੀਓ, ਮਤਲਬ ਜਿਹੜੇ ਨਹਿਰ ਦੇ ਆਲੇ ਦੁਆਲੇ ਰੁੱਖ ਸੀ, ਉਹਨਾਂ ਦੇ ਵੀ ਮਗਰ ਪੈ ਗਏ ਆ ਇਹ। ਆਹ ਨਿਊ ਅੰਮ੍ਰਿਤਸਰ ਦੇ ਆਲੇ ਦੁਆਲੇ ਸੀ ਜਿਹੜੇ ਲੱਗੇ, ਉਹ ਵੱਢਤੇ ਇਹਨਾਂ ਨੇ। ਤੇ ਉਹ ਬੰਦੇ ਹੀ ਨਾ ਚੱਲਣ ਵਾਲੇ ਰਹਿ ਗਏ ਇੱਥੇ, ਤੇ ਫਿਰ ਤੁਸੀਂ ਕੀ ਕਰਨਾ? ਖਲੋ ਜਾ, ਖਲੋ ਜਾ, ਖਲੋ ਜਾ ਇੱਕ ਮਿੰਟ। ਕੌਣ ਹੈ ਮੇਨ, ਕੌਣ ਹੈ ਇੱਥੇ ਤੁਹਾਡਾ?
ਮੇਨ ਇੱਥੇ ਪੁਨੀਤ ਬਾਊ ਜੀ ਆ, ਜਿਹੜੇ ਆਪਣਾ ਮਿੰਨੀ ਗੋਆ ਨਹੀਂ ਜਿਨ੍ਹਾਂ ਦਾ, ਪਠਾਨਕੋਟ।
ਨਹੀਂ, ਇਹ ਜੰਗਲਾਤ ਮਹਿਕਮੇ ਨੇ ਕਿਹਾ ਤੁਹਾਨੂੰ ਰੁੱਖ ਵੱਢਣ ਲਈ?
ਹਾਂਜੀ, ਉਹਨਾਂ ਨੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਵਕਤ ਅੰਮ੍ਰਿਤਸਰ ਦੀ ਨਹਿਰ ਤਾਰਾਂ ਵਾਲੇ ਪੁਲ ਤੇ ਖੜ੍ਹੇ ਹਾਂ। ਅੱਜ 6 ਤਰੀਕ, 12ਵਾਂ ਮਹੀਨਾ, 2025। ਸੋ ਇੱਥੇ ਅਸੀਂ ਬਹੁਤ ਲੰਮੇ ਸਮੇਂ ਤੋਂ ਆਲੇ ਦੁਆਲੇ ਨਹਿਰ ਦੇ ਸੇਵਾ ਕਰਨ ਡਏ ਹਾਂ। ਦੋ ਪਾਸੇ ਸਾਨੂੰ ਕਿਸੇ ਨੇ ਦੱਸਿਆ ਵੀ ਰੁੱਖ ਧੜਾ ਧੜ ਵੱਢਣ ਡਏ ਜੇ, ਆਓ।
ਜੰਗਲਾਤ ਮਹਿਕਮੇ ਨੂੰ, ਉਹ ਜਿਹੜੇ ਮਹਿਕਮੇ ਨੂੰ ਪੁੱਛਦੇ ਅਸੀਂ, ਉਹ ਕਹਿੰਦਾ ਜੀ ਪਾਈਪਲਾਈਨ ਪੈਣ ਡਈ ਆ, ਜਿਹੜੇ ਕਾਰਪੋਰੇਸ਼ਨ ਵਾਲੇ ਆਂਹਦੇ ਆ। ਉਹ ਨਹਿਰੀ ਵਿਭਾਗ ਵਾਲਿਆਂ ਨੂੰ ਪੁੱਛਦੇ, ਉਹ ਕਹਿੰਦੇ ਜੰਗਲਾਤ ਵਾਲਿਆਂ ਨੂੰ ਪੁੱਛੋ, ਉਹ ਵੱਢਣ ਡਏ ਆ। ਸੋ ਕਿਹੜੇ ਕਿਹੜੇ ਰੁੱਖ ਵੱਢ ਦਿੱਤੇ ਮੈਂ ਤੁਹਾਨੂੰ ਵਿਖਾਉਣਾ, ਔਰ ਕਿਸ ਹਿਸਾਬ ਨਾਲ ਜੇਸੀਬੀਆਂ ਚੱਲਣ ਡੀਆਂ। ਹੱਦ ਹੁੰਦੀ ਕਿਸੇ ਗੱਲ ਦੀ, ਪਲੇ ਪਲਾਏ ਰੁੱਖ ਜਿਹੜੇ ਆ ਕਿਹੜੇ ਕਿਹੜੇ ਵੱਢ ਕੇ ਸੁੱਟ ਤੇ ਇਹਨਾਂ ਲੋਕਾਂ ਨੇ। ਇਹ ਕੰਮ ਆ ਬੇਸ਼ਰਮੀ ਦੀਆਂ ਸਾਰੀਆਂ ਹੱਦਾਂ ਪਾਰ ਕਰ ਲੀਆਂ ਤੇ ਕਿਸ ਤਰੀਕੇ ਦੇ ਨਾਲ ਜਿਹੜਾ ਵਾ ਰੁੱਖ ਵੱਢੇ ਜਾ ਰਹੇ ਆ ਇੱਥੇ। ਇਹਦੇ ਸਾਰੇ ਰੁੱਖ ਜਿਹੜੇ ਆ ਤੁਸੀਂ ਵੇਖ ਲਿਆ ਵੀ ਕਿਸ ਤਰੀਕੇ ਦੇ ਨਾਲ ਵੱਢ ਕੇ ਸੁੱਟ ਤੇ ਇੱਥੇ ਇਹਨਾਂ ਨੇ। ਇਹ ਜੰਗਲਾਤ ਵਿਭਾਗ ਦੇ ਦਫ਼ਤਰ ਦੇ ਲਾਗੇ ਆ ਮੈਂ, ਕੋਈ ਰੁੱਖ ਨਹੀਂ ਜੇ ਇਹਨਾਂ ਛੱਡਿਆ। ਇਹ ਅੰਮ੍ਰਿਤਸਰ ਦੇ ਵਿੱਚ ਧੜਾ ਧੜ ਰੁੱਖ ਵੱਢੇ ਜਾ ਰਹੇ ਆ। ਮੈਨੂੰ ਲੱਗਦਾ ਇਹਨਾਂ ਨੇ ਕੁਦਰਤ ਨਾਲ ਮੁੱਲ ਵੈਰ ਲੈ ਕੇ ਦੁਨੀਆ ਨੂੰ ਖਤਮ ਕਰ ਦੇਣਾ ਇਸ ਹਿਸਾਬ ਨਾਲ।